ਮੈਂਬਰਸ ਮਰੇ ਆ ਗੱਡੀ ਦੇ ਵਿੱਚ, ਜੇ ਉਹ ਤਿੰਨ ਜਾਣੇ ਪੰਜਾਬੀ ਸਿੱਖ ਪਰਿਵਾਰ ਦੇ ਹੁੰਦੇ, ਉਦੋਂ ਤੁਸੀਂ ਕੀ ਕਹਿਣਾ ਸੀ?
ਪਿਛਲੇ ਦਿਨੀਂ ਅਮਰੀਕਾ ਦੇ ਫਲੋਰੀਡਾ ਸ਼ਹਿਰ ਦੇ ਵਿੱਚ ਜੋ ਹਰਜਿੰਦਰ ਸਿੰਘ ਤੋਂ ਕਾਰਨਾਮਾ ਹੋਇਆ ਸੀ, ਉਹ ਕਾਫੀ ਜ਼ਿਆਦਾ ਚਰਚਾ ਦਾ ਮੁੱਦਾ ਬਣਿਆ ਹੋਇਆ ਹੈ ਤੇ ਉੱਥੇ ਹੀ ਉਸ ਦੇ ਹੱਕ ਵਿੱਚ ਜਿੱਥੇ ਸਾਰੀ ਪੰਜਾਬੀ ਕਮਿਊਨਿਟੀ ਖੜ੍ਹੀ ਹੈ ਤੇ ਉੱਥੇ ਹੀ ਮਸ਼ਹੂਰ ਪੰਜਾਬੀ ਗਾਇਕ dilpreet dhillon ਦੀ ਐਕਸ ਵਾਈਫ aamber dhaliwal ਨੇ ਹਰਜਿੰਦਰ ਦੇ ਵਿਰੋਧ ਵਿੱਚ ਵੱਡੇ ਸਵਾਲ ਪੰਜਾਬੀਆਂ ਨੂੰ ਕਰ ਦਿੱਤੇ ਹਨ ਤੇ ਤਿੱਖੇ ਵਾਰ ਉਸ ਨੇ ਹਰਜਿੰਦਰ ਸਿੰਘ ਤੇ ਕੀਤੇ ਹਨ। ਉਸ ਨੇ ਸ਼ਰੇਆਮ ਪੰਜਾਬੀਆਂ ਨੂੰ ਵੱਡੀਆਂ ਗੱਲਾਂ ਇਸ ਹਾਦਸੇ ਦੇ ਬਾਰੇ ਪੁੱਛੀਆਂ ਹਨ ਤੇ ਚੱਲਦੇ ਲਾਈਵ ਦੇ ਵਿੱਚ ਉਹ ਕਾਫੀ ਭੜਕ ਉੱਠੀ ਤੇ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੰਜਾਬੀ ਕਮਿਊਨਿਟੀ ਨੂੰ ਸਵਾਲ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਬਾਕੀ aamber dhaliwal ਨੇ ਲਾਈਵ ਆ ਕੇ ਕੀ ਕੀ ਸਵਾਲ ਕੀਤੇ, ਤੁਸੀਂ ਵੀ ਸੁਣੋ ਤੇ ਕਮੈਂਟ ਕਰਕੇ ਸਾਨੂੰ aamber dhaliwal ਦੀਆਂ ਇਹਨਾਂ ਗੱਲਾਂ ਬਾਰੇ ਆਪਣੀ ਰਾਏ ਜ਼ਰੂਰ ਦਿਓ।
ਮੈਂ ਕਿਸੇ ਦੀ ਸਾਈਡ ਨਹੀਂ ਲੈਣੀ, ਨਾ ਮੈਂ ਕਿਸੇ ਨੂੰ ਕਹਿਣਾ ਗਲਤ ਜਾਂ ਸਹੀ, ਇਹ ਮੇਰੀ ਜਗ੍ਹਾ ਨਹੀਂ ਕਿਸੇ ਨੂੰ ਕਹਿਣ ਦੀ। ਪਰ ਮੈਂ ਸਿਰਫ ਇੱਕ ਕੁਐਸਚਨ ਪੁੱਛਣਾ ਜਨਤਾ ਨੂੰ, ਜੇ ਰੋਲਸ ਰਿਵਰਸਡ ਹੁੰਦੇ, ਜਿਹੜਾ ਸਾਡਾ ਭਾਈ ਆ ਜਿਹਨੇ ਟਰੱਕ ਚਲਾਇਆ ਫਲੋਰੀਡਾ ਦੇ ਵਿੱਚ, ਜੇ ਰੋਲਸ ਰਿਵਰਸਡ ਹੁੰਦੇ, ਜੇ ਡਰਾਈਵਰ ਗੋਰਾ, ਚਿੱਟਾ, ਕਾਲਾ, ਮੈਕਸੀਕਨ ਹੁੰਦਾ ਤੇ ਜਿਹੜੇ ਫੈਮਿਲੀ ਮੈਂਬਰਸ ਮਰੇ ਆ ਗੱਡੀ ਦੇ ਵਿੱਚ, ਜੇ ਉਹ ਤਿੰਨ ਜਾਣੇ ਪੰਜਾਬੀ ਸਿੱਖ ਪਰਿਵਾਰ ਦੇ ਹੁੰਦੇ, ਤਾਂ ਉਦੋਂ ਤੁਸੀਂ ਕੀ ਕਹਿਣਾ ਸੀ? ਚਾਹੇ ਇੰਟੈਂਸ਼ਨਲ ਸੀਗਾ, ਚਾਹੇ ਨਹੀਂ ਇੰਟੈਂਸ਼ਨਲ ਸੀਗਾ, ਚਾਹੇ ਜਾਣਬੁੱਝ ਕੇ ਕੀਤਾ, ਚਾਹੇ ਨਹੀਂ ਕੀਤਾ, ਤੁਸੀਂ ਉਦੋਂ ਕੀ ਕਹਿਣਾ ਸੀ? ਸਾਰਿਆਂ ਤੋਂ ਗਲਤੀਆਂ ਹੁੰਦੀਆਂ, we're all humans, but time ਬਚਾਉਣ ਦੀ ਮਾਰੀ ਗਲਤ ਯੂ ਟਰਨ ਲੈਣਾ, ਕਿਸੇ ਦੀ ਫੈਮਿਲੀ ਨੂੰ ਮਾਰਨਾ, ਇੰਟੈਂਸ਼ਨਲ ਔਰ ਨਾਟ ਇੰਟੈਂਸ਼ਨਲ, ਇਹ ਸਹੀ ਆ? ਜੇ ਉਹ ਤਿੰਨ ਜਾਣੇ ਜਿਹੜੇ ਮਰੇ ਆ, ਜੇ ਉਹ ਗੱਡੀ ਦੇ ਵਿੱਚ ਸੋਹਣੇ ਸੋਹਣੇ ਗਾਣੇ ਚਲਾ ਕੇ, ਜਿੱਦਾਂ ਜਿੱਦਾਂ ਪੰਜਾਬੀ ਕਰਦੇ ਆ, ਸਾਡੇ ਪੰਜਾਬੀ ਗੱਡੀਆਂ ਤੇਜ਼ ਚਲਾਉਂਦੇ ਆ, ਸਨੈਪਾਂ ਬਣਾਉਂਦੇ ਆ ਗੱਡੀਆਂ ਚਲਾਉਂਦੇ ਵਕਤ, ਜਿੱਦਾਂ ਅਸੀਂ ਦੇਖਦੇ ਹਾਂ ਆਮ ਜਨਤਾ ਜਿਵੇਂ ਕਰਦੀ ਆ, ਉਹ ਕੋਈ ਵੀ ਹੋ ਸਕਦਾ ਸੀ। ਪਰ ਕਿਸੇ ਨੇ ਪੁੱਛਿਆ ਵੀ ਹੈ ਵੀ ਉਹ ਤਿੰਨ ਜਾਣੇ ਜਿਹੜੇ ਮਰੇ ਆ ਉਹ ਕੌਣ ਸੀ? Nobody even cares, which is mind blowing to me. It's not my place judge ਕਰਨ ਦਾ ਵੀ ਕੀ ਸਹੀ ਆ, ਕੀ ਗਲਤ ਆ, ਪਰ ਇਹ ਇੱਕ ਗੱਲ ਸੋਚਣ ਵਾਲੀ ਆ। ਕਈ ਵਾਰੀ ਅਸੀਂ ਦੂਜਿਆਂ ਨੂੰ ਕਹਿ ਦਿੰਦੇ ਆ ਵੀ ਰੇਸਿਸਟ ਆ, ਗੋਰਿਆਂ ਨੂੰ ਕਹਿ ਦਿੰਦੇ ਆ ਵੀ ਰੇਸਿਸਟ ਆ, ਪਰ ਤੁਹਾਨੂੰ ਨਹੀਂ ਲੱਗਦਾ ਵੀ ਸਾਡਾ ਪੰਜਾਬੀ ਕਲਚਰ ਸਭ ਤੋਂ ਜ਼ਿਆਦਾ ਰੇਸਿਸਟ ਆ? ਜੇ ਉਹੀ ਡਰਾਈਵਰ, ਗੱਲ ਉੱਥੇ ਆ ਜਾਂਦੀ, ਜੇ ਉਹੀ ਡਰਾਈਵਰ ਗੋਰਾ ਹੁੰਦਾ, ਕਾਲਾ ਹੁੰਦਾ, ਮੈਕਸੀਕਨ ਹੁੰਦਾ ਤੇ ਜਿਹੜੇ ਤਿੰਨ ਮਰੇ ਉਹ ਪੰਜਾਬੀ ਹੁੰਦੇ, ਤਾਂ ਤੁਹਾਨੂੰ ਕਿੱਦਾਂ ਫੀਲ ਹੋਣਾ ਸੀ ਤੇ ਤੁਸੀਂ ਕੀ ਕਹਿਣਾ ਸੀ ਉਦੋਂ? ਸਭ ਦਾ ਆਪਣਾ ਆਪਣਾ ਕਰਮ ਆ, ਉਹਦੇ ਹੱਥੋਂ ਲਿਖੀ ਸੀ, ਕੀ ਪਤਾ।